ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾ ਕੇ ਤਿਆਰ ਕਰਾਂਗੇ ਗਾਜਰ ਦੀ ਬਰਫੀ। ਇਹ ਗਾਜਰ ਦੀ ਬਰਫੀ ਨੂੰ ਅਸੀਂ ਬਹੁਤ ਹੀ ਆਸਾਨ ਤਰੀਕੇ ਨਾਲ ਘਰ ਵਿੱਚ ਬਣਾ ਕੇ ਤਿਆਰ ਕਰਾਂਗੇ। ਚਲੋ ਫਿਰ ਵੇਖੋ ਅੱਗੇ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਗਾਜਰ ਦੀ ਬਰਫੀ ਬਣਾ ਕੇ ਤਿਆਰ ਕੀਤੀ। ਅਸੀਂ ਇਹਨਾਂ ਨੂੰ ਪੀਸਾਂ ਨੂੰ ਮੋਟਾਈ ਦੇ ਵਿੱਚ ਬਣਾਇਆ ਵਾ। ਇਹ ਬਹੁਤ ਹੀ ਵਧੀਆ ਖਾਣ ਵਿੱਚ ਵੀ ਬਣੀ ਆ ਤੇ ਬਹੁਤ ਹੀ ਟੇਸਟੀ ਬਣੀ ਆ। 1 ਕਿਲੋ ਗਾਜਰ ਲਈ ਆ। ਗਾਜਰ ਅਸੀਂ ਮੋਟੇ ਸਾਈਜ਼ ਦੀ ਲਈ ਆ। ਗਾਜਰਾਂ ਅੱਜ ਕੱਲ੍ਹ ਤੁਹਾਨੂੰ ਪਤਾ ਸੀਜ਼ਨ ਗਾਜਰਾਂ ਦਾ ਚੱਲ ਰਿਹਾ ਵਾ ਤੇ ਇਹ ਲਾਲ ਲਾਲ ਗਾਜਰਾਂ ਅਸੀਂ ਆਪਣੇ ਖੇਤ ਵਿੱਚੋਂ ਲੈ ਕੇ ਆਏ ਆ। ਇਹ ਬਹੁਤ ਹੀ ਵਧੀਆ ਗਾਜਰਾਂ ਨੇ, ਇੱਕਦਮ ਮਿੱਠੀਆਂ ਗਾਜਰਾਂ ਨੇ। ਗਾਜਰਾਂ ਦਾ ਅਸੀਂ ਗਜਰੇਲਾ ਵੀ ਬਣਾ ਲਿਆ, ਗਾਜਰਾਂ ਦਾ ਅਚਾਰ ਵੀ ਬਣਾ ਲਿਆ ਤੇ ਹੁਣ ਅਸੀਂ ਗਾਜਰ ਦੀ ਬਰਫੀ ਬਣਾ ਕੇ ਤਿਆਰ ਕਰਾਂਗੇ। ਇਹਨਾਂ ਨੂੰ ਦੋਨਾਂ ਸਾਈਡਾਂ ਤੋਂ ਕੱਟ ਕੇ ਤੇ ਇਹਨੂੰ ਉੱਪਰੋਂ ਇਹਦਾ ਛਿਲਕਾ ਉਤਾਰ ਲਾਂਗੇ। ਹਲਕੇ ਹਲਕੇ ਵਾਲ ਜਿਹਾ ਵਾਂਗੂ ਹੁੰਦੇ ਆ। ਸਾਰੀਆਂ ਗਾਜਰਾਂ ਨੂੰ ਚੰਗੀ ਤਰ੍ਹਾਂ ਛਿੱਲ ਲਿਆ ਵਾ। ਦੋਨਾਂ ਪਾਸਿਆਂ ਤੋਂ ਇਹਨਾਂ ਦੀਆਂ ਡੰਡੀਆਂ ਵੀ ਅਸੀਂ ਉਤਾਰ ਲਈਆਂ ਵਾ। ਹੁਣ ਅਸੀਂ ਇਹਨਾਂ ਨੂੰ ਧੋ ਕੇ ਤੇ ਮੋਟੀ ਸਾਈਡ ਤੋਂ ਅਸੀਂ ਕੱਦੂਕਸ ਦੇ ਨਾਲ ਗ੍ਰੇਟ ਕਰਾਂਗੇ। ਗਾਜਰਾਂ ਨੂੰ ਕੱਦੂਕਸ ਕਰ ਲਿਆ ਵਾ। ਹੁਣ ਅਸੀਂ ਇੱਕ ਮੋਟੇ ਤਲੇ ਦੀ ਕੜਾਈ ਲੈ ਲਈ। ਕੜਾਈ ਰੱਖ ਲਈ ਅਸੀਂ ਮੋਟੇ ਤਲੇ ਦੀ। ਘਿਓ ਪਾ ਲਾਂਗੇ। ਦੇਸੀ ਘਿਓ ਅਸੀਂ 2 ਚਮਚ ਪਾਇਆ। ਘਿਓ ਗਰਮ ਹੋ ਗਿਆ। ਹੁਣ 1 ਤੋਂ 1.5 ਕੜਛੀ ਅਸੀਂ ਵੇਸਣ ਪਾਵਾਂਗੇ। ਵੇਸਣ ਨੂੰ ਭੁੰਨ ਲੈਂਦੇ। ਵੇਸਣ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ ਜਦੋਂ ਤੱਕ ਇਹ ਵੇਸਣ ਲਾਲ ਨਹੀਂ ਹੁੰਦਾ। ਇਹਦਾ ਕੱਚਾਪਣ ਨਹੀਂ ਵਿੱਚ ਰਹਿਣਾ ਚਾਹੀਦਾ ਵੇਸਣ ਦੇ। ਵੇਸਣ ਦੀ ਜਗ੍ਹਾ ਤੇ ਤੁਸੀਂ ਸੂਜੀ ਵੀ ਲੈ ਸਕਦੇ ਹੋ। ਸੂਜੀ ਨੂੰ ਵੀ ਇਸੇ ਤਰ੍ਹਾਂ ਤੁਸੀਂ ਭੁੰਨ ਕੇ, ਵੇਸਣ ਨੂੰ ਚੰਗੀ ਤਰ੍ਹਾਂ ਭੁੰਨ ਲਿਆ ਵਾ। ਵੇਸਣ ਦੇ ਵਿੱਚ ਬਹੁਤ ਵਧੀਆ ਖੁਸ਼ਬੂ ਆ ਰਹੀ ਆ। ਹੁਣ ਅਸੀਂ ਇੱਥੇ ਗਾਜਰਾਂ ਪਾ ਦਾਂਗੇ। ਗਾਜਰਾਂ ਨੂੰ ਵੇਸਣ ਦੇ ਵਿੱਚ ਚੰਗੀ ਤਰ੍ਹਾਂ ਮਿਕਸ, ਨਾਲ ਹੀ ਅਸੀਂ ਅੱਧਾ ਲੀਟਰ ਦੁੱਧ ਪਾ ਦਾਂਗੇ, ਵੇਸਣ ਜਿਹੜਾ ਉਹ ਜਲੇ ਨਾ। ਇਹਨੂੰ ਮਿਕਸ ਕਰ ਲੈਂਦੇ ਆ। ਸਾਰੇ ਦੁੱਧ ਨੂੰ ਅਸੀਂ ਪਾ ਲਿਆ। ਗਾਜਰਾਂ ਨੂੰ ਅਸੀਂ ਉਦੋਂ ਤੱਕ ਪਕਾਵਾਂਗੇ ਜਦੋਂ ਤੱਕ ਇਹ ਸੌਫਟ ਨਹੀਂ ਹੁੰਦੀਆਂ। ਗਾਜਰਾਂ ਨੂੰ ਦੁੱਧ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਿਆ ਵਾ। ਉੱਪਰੋਂ ਅਸੀਂ ਇਹਨੂੰ ਕਵਰ ਕਰ ਦਿੰਦੇ ਆ ਕਿ ਜਲਦੀ ਸੌਫਟ ਹੋ ਜਾਏ। ਚੈੱਕ ਕਰ ਲੈਂਦੇ ਆ। ਇਹਨੂੰ ਲਗਾਤਾਰ ਹਿਲਾਉਂਦੇ ਹੋਏ ਪਕਾਵਾਂਗੇ। 2-2 ਮਿੰਟ ਬਾਅਦ, 3-3 ਮਿੰਟ ਬਾਅਦ ਅਸੀਂ ਇਹਨੂੰ ਹਿਲਾਉਂਦੇ ਰਵਾਂਗੇ। ਵੇਸਣ ਜਿਹੜਾ ਅਸੀਂ ਪਹਿਲਾਂ ਭੁੰਨਿਆ ਸੀ, ਉਹ ਲੱਗ ਨਾ ਜਾਵੇ ਕੜਾਈ ਦੇ ਨਾਲ, ਇਸ ਲਈ ਅਸੀਂ ਇਹਨੂੰ ਹਿਲਾਉਂਦੇ ਰਵਾਂਗੇ। ਉੱਪਰੋਂ ਫੇਰ ਅਸੀਂ ਇਹਨੂੰ ਕਵਰ ਕਰ ਦਿੰਦੇ ਹਾਂ। 10 ਮਿੰਟ ਹੋ ਗਏ ਆ ਗਾਜਰਾਂ ਨੂੰ ਪਕਾਉਂਦਿਆਂ। ਅੱਗੇ ਨਾਲੋਂ ਕਾਫੀ ਸੌਫਟ ਹੋ ਗਈਆਂ ਵਾ ਤੇ ਦੁੱਧ ਵੀ ਅੱਗੇ ਨਾਲੋਂ ਘੱਟ ਹੋ ਗਿਆ। ਇਹਨੂੰ 2-2, 3-3 ਮਿੰਟ ਬਾਅਦ ਅਸੀਂ ਹਿਲਾਉਂਦੇ ਰਵਾਂਗੇ। ਮਿੱਠੇ ਲਈ ਅਸੀਂ ਮਿਸ਼ਰੀ ਦੀ ਵਰਤੋਂ ਕਰਾਂਗੇ। ਤੁਸੀਂ ਇਹਦੀ ਜਗ੍ਹਾ ਤੇ ਖੰਡ ਵੀ ਪਾ ਸਕਦੇ। ਮਿਸ਼ਰੀ ਨੂੰ ਅਸੀਂ ਥੋੜਾ ਜਿਹਾ ਤੋੜ ਲਿਆ ਸੀ, ਇਹਨੇ ਵਿੱਚ ਆਪਣੇ ਆਪ ਹੀ ਘੁਲ ਜਾਣਾ। ਇਹਨੂੰ ਮਿਕਸ ਕਰ ਦੇਣੇ ਮਿਸ਼ਰੀ ਨੂੰ ਇਹਦੇ ਵਿੱਚ। ਮਿਸ਼ਰੀ ਨੇ ਵੀ ਪਾਣੀ ਛੱਡ ਦੇਣਾ ਇਹਦੇ ਵਿੱਚ। ਉੱਪਰੋਂ ਅਸੀਂ ਇਹਨੂੰ ਦੁਬਾਰਾ ਕਵਰ ਕਰ ਦਿੰਦੇ ਹਾਂ। ਗਾਜਰਾਂ ਦੀ ਬਰਫੀ ਬਣਦੀ ਨੂੰ 20 ਤੋਂ 25 ਮਿੰਟ ਹੋ ਗਏ ਆ। ਗਾਜਰਾਂ ਨੇ ਦੁੱਧ ਸਾਰਾ ਅਬਜ਼ੌਰਬ ਕਰ ਲਿਆ ਵਾ। ਇਹਨੂੰ ਅਸੀਂ ਹੁਣ ਲਗਾਤਾਰ ਚਲਾਉਂਦੇ ਰਵਾਂਗੇ ਕਿ ਗਾਜਰਾਂ ਜਿਹੜੀਆਂ ਇਹ ਥੱਲੇ ਨਾ ਲੱਗ ਜਾਣ। ਇਹਦੇ ਵਿੱਚੋਂ ਅਸੀਂ ਚੰਗੀ ਤਰ੍ਹਾਂ ਦੁੱਧ ਜਿਹੜਾ ਵਾ ਸੁਕਾ ਦੇਣਾ ਵਾ। ਗਾਜਰਾਂ ਦੇ ਵਿੱਚੋਂ ਦੁੱਧ ਨੂੰ ਅਸੀਂ ਸਾਰੇ ਨੂੰ ਸੁਕਾ ਲਿਆ ਵਾ। ਹੁਣ ਅਸੀਂ ਅੱਧਾ ਕੁ ਚਮਚ ਘਿਓ ਪਾਵਾਂਗੇ।
ਅੱਧਾ ਕੁ ਚਮਚ ਘਿਓ ਪਾ ਲੈਨੇ ਆ। ਇਹਦੇ ਨਾਲ ਬਰਫੀ ਦੇ ਵਿੱਚ ਬਹੁਤ ਹੀ ਵਧੀਆ ਸ਼ਾਈਨਿੰਗ ਆਏਗੀ। 2 ਚਮਚੇ ਮਿਲਕ ਪਾਊਡਰ ਦੇ ਇਹਦੇ ਵਿੱਚ ਮਿਕਸ ਕਰ ਦਿੰਨੇ ਆ। 3 ਤੋਂ 4 ਮਿੰਟ ਤੱਕ ਅਸੀਂ ਇਹਨੂੰ ਭੁੰਨਾਂਗੇ। ਤੁਸੀਂ ਕਲਰ ਵੀ ਪਾ ਸਕਦੇ ਜੇ ਗਾਜਰਾਂ ਦੇ ਕਲਰ ਦਾ, ਕਿਉਂਕਿ ਡਾਰਕ ਬਣੇਗੀ ਬਰਫੀ। ਅਸੀਂ ਕਲਰ ਜਿਹੜਾ ਬਿਲਕੁਲ ਨਹੀਂ ਮਿਕਸ ਕੀਤਾ ਇਹਦੇ ਵਿੱਚ, ਅਸੀਂ ਨੈਚੁਰਲ ਕਲਰ ਹੀ ਬਣਾਵਾਂਗੇ ਗਾਜਰਾਂ ਦਾ। ਕਾਫੀ ਗਾੜ੍ਹਾ ਹੋ ਗਿਆ ਗਾਜਰਾਂ ਦਾ, ਤੁਸੀਂ ਵੇਖ ਸਕਦੇ ਜੀ, ਕਾਫੀ ਗਾੜ੍ਹੀਆਂ ਹੋ ਗਿਆ ਗਾਜਰਾਂ। ਇਹਨੂੰ ਅਸੀਂ ਹੁਣ ਬਰਫੀ ਜਮਾਵਾਂਗੇ ਇਹਨਾਂ ਦੀ। ਗੈਸ ਨੂੰ ਅਸੀਂ ਬੰਦ ਕਰਤਾ ਵਾ, ਇਹਨੂੰ ਅਸੀਂ ਠੰਡਾ ਹੋਣ ਦਿੰਦੇ ਹਾਂ। ਠੰਡਾ ਹੋਣ ਤੋਂ ਬਾਅਦ ਅਸੀਂ ਇਹਨੂੰ ਕਿਸੇ ਬਰਤਨ ਦੇ ਵਿੱਚ ਪਾ ਕੇ ਤੇ ਇਹਨੂੰ ਬਰਫੀ ਦੀ ਤਰ੍ਹਾਂ ਜਮਾਵਾਂਗੇ। ਠੰਡਾ ਕਰ ਲਿਆ ਸੀ ਇਹਨੂੰ। ਹੁਣ ਅਸੀਂ ਇੱਕ ਡੱਬਾ ਲਿਆ ਵਾ, ਡੱਬੇ ਦੇ ਵਿੱਚ ਅਸੀਂ ਬਟਰ ਪੇਪਰ ਲਾ ਲਿਆ ਵਾ। ਇਹਨੂੰ ਅਸੀਂ ਘਿਓ ਨਾਲ ਗਰੀਸ ਨਹੀਂ ਕਰਾਂਗੇ। ਇਹਦੇ ਵਿੱਚ ਅਸੀਂ ਥੋੜ੍ਹਾ ਜਿਹਾ ਡਰਾਈ ਫਰੂਟ ਪਾ ਦਾਂਗੇ। ਬਦਾਮ ਤੇ ਅਖਰੋਟ ਦੀ ਗਿਰੀ ਲਈ ਅਸੀਂ। ਤੁਸੀਂ ਵਿੱਚ ਵੀ ਇਹਦੇ ਡਰਾਈ ਫਰੂਟ ਮਿਕਸ ਕਰ ਸਕਦੇ ਜੀ। ਠੰਡਾ ਹੋਣ ਤੋਂ ਬਾਅਦ ਬਰਫੀ ਦਾ ਡੋ ਜਿਹੜਾ ਇਹਦੇ ਵਿੱਚ ਪਾ ਲੈਂਦੇ। ਚਮਚੇ ਦੀ ਹੈਲਪ ਦੇ ਨਾਲ ਇਹਨੂੰ ਅਸੀਂ ਸੈੱਟ ਕਰ ਲਾਂਗੇ, ਸੈੱਟ ਕਰ ਲੈਂਦੇ। ਬਰਫੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ। ਸਾਰੀਆਂ ਸਾਈਡਾਂ ਤੋਂ ਅਸੀਂ ਸੈੱਟ ਕਰ ਲੈਂਦੇ ਹਾਂ। ਨਾ ਤੇ ਸਾਨੂੰ ਇਹਦੇ ਵਿੱਚ ਖੋਏ ਦੀ ਜ਼ਰੂਰਤ ਲੱਗੀ ਆ, ਬਿਨਾਂ ਖੋਏ ਤੋਂ ਬਰਫੀ ਬਣਾ ਕੇ ਅਸੀਂ ਗਾਜਰ ਦੀ ਤਿਆਰ ਕੀਤੀ ਹੈ। ਗਾਜਰ ਦੀ ਬਰਫੀ ਇਹ ਘਰ ਵਿੱਚ ਬਹੁਤ ਹੀ ਅਸੀਂ ਆਸਾਨ ਤਰੀਕੇ ਨਾਲ ਬਣਾ ਸਕਦੇ ਹਾਂ। ਬਾਜ਼ਾਰ ਦੇ ਵਿੱਚੋਂ ਤੁਹਾਨੂੰ ਪਤਾ ਵਾ ਇਹ ਬਹੁਤ ਹੀ ਮਹਿੰਗੀ ਮਿਲਦੀ ਆ ਬਰਫੀ। ਇਹਨੂੰ ਬਰਫੀ ਨੂੰ ਅਸੀਂ ਇੱਕ ਹਫ਼ਤੇ ਤੱਕ ਸਟੋਰ ਕਰਕੇ ਰੱਖ ਸਕਦੇ ਹਾਂ ਤੇ ਇਹਨੂੰ ਸੈੱਟ ਹੋਣ ਲਈ ਅਸੀਂ ਇਹਨੂੰ 2-3 ਘੰਟੇ ਰੱਖਾਂਗੇ। ਉਸ ਤੋਂ ਬਾਅਦ ਅਸੀਂ ਇਹਨੂੰ ਡੀਮੋਲਡ ਕਰਾਂਗੇ। ਬਹੁਤ ਹੀ ਆਸਾਨ ਤਰੀਕੇ ਨਾਲ ਅਸੀਂ ਘਰ ਵਿੱਚ ਬਰਫੀ ਬਣਾ ਕੇ ਤਿਆਰ ਕਰ ਸਕਦੇ ਹਾਂ। ਤੁਸੀਂ ਵੀ ਇਸ ਤਰ੍ਹਾਂ ਬਣਾਇਓ ਤੇ ਖਾਇਓ। ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਇਹ ਬਹੁਤ ਹੀ ਵਧੀਆ ਗਾਜਰ ਦੀ ਬਰਫੀ ਬਹੁਤ ਹੀ ਆਸਾਨ ਤਰੀਕੇ ਨਾਲ ਘਰ ਵਿੱਚ ਬਣਾ ਕੇ ਅਸੀਂ ਤਿਆਰ ਕਰ ਸਕਦੇ ਹਾਂ। ਇਹਨੂੰ ਅਸੀਂ 3-4 ਘੰਟੇ ਲਈ ਸੈੱਟ ਕਰ ਲਿਆ ਸੀ। ਹੁਣ ਅਸੀਂ ਇਹਦੇ ਪੀਸ ਕਰ ਲਾਂਗੇ। ਤੁਸੀਂ ਇਹਦੇ ਛੋਟੇ ਵੱਡੇ ਪੀਸ ਆਪਣੇ ਹਿਸਾਬ ਨਾਲ ਕਰ ਸਕਦੇ ਜੀ। ਉੱਪਰ ਅਸੀਂ ਡਰਾਈ ਫਰੂਟ ਦੇ ਨਾਲ ਗਾਰਨਿਸ਼ ਕਰ ਲਿਆ ਸੀ। ਇਹ ਖਾਣ ਵਿੱਚ ਬਹੁਤ ਹੀ ਸਵਾਦ ਤੇ ਟੇਸਟੀ ਬਣ ਕੇ ਤਿਆਰ ਹੋਈ ਹੈ। ਬਹੁਤ ਹੀ ਵਧੀਆ ਬਰਫੀ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਇਸੇ ਤਰ੍ਹਾਂ ਬਣਾਇਓ। ਬਿਨਾਂ ਖੋਏ ਤੋਂ ਅਸੀਂ ਗਾਜਰ ਦੀ ਬਰਫੀ ਬਣਾ ਕੇ ਤਿਆਰ ਕੀਤੀ ਆ ਤੇ ਬਹੁਤ ਹੀ ਘੱਟ ਮਾਤਰਾ ਦੇ ਵਿੱਚ ਅਸੀਂ ਘਿਓ ਵੀ ਪਾਇਆ ਵਾ। ਚਲੋ ਫਿਰ ਮਿਲਦੇ ਹਾਂ ਕਿਸੇ ਹੋਰ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।